ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਸਿੱਖ ਇਤਿਹਾਸ ਵਿੱਚ ਪਹਿਲੀ ਵਾਰ ਨਿਸ਼ਾਨ ਸਾਹਿਬ ਕਦੋਂ ਤੇ ਕਿੱਥੇ ਝੁਲਾਇਆ ਗਿਆ। ਬਣੇ ਰਹੋ ਵੀਡੀਓ ਨਾਲ। ਨਿਸ਼ਾਨ ਫਾਰਸੀ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਝੰਡਾ ਜਾਂ ਚਿੰਨ੍ਹ, ਪਰ ਜ਼ਿਆਦਾਤਰ ਨਿਸ਼ਾਨ ਸਾਹਿਬ ਸ਼ਬਦ ਹੀ ਵਰਤਿਆ ਜਾਂਦਾ ਹੈ। ਅੱਜ ਆਪਾਂ ਨਿਸ਼ਾਨ ਸਾਹਿਬ ਬਾਰੇ ਜਾਣਕਾਰੀ ਦਿਆਂਗੇ, ਜੋ ਕਿ ਅੱਜ ਪੂਰੇ ਸੰਸਾਰ ਵਿੱਚ ਹਰ ਗੁਰਦੁਆਰਾ ਸਾਹਿਬ ਵਿੱਚ ਨਿਸ਼ਾਨ ਸਾਹਿਬ ਝੂਲ ਰਹੇ ਹਨ। ਇਤਿਹਾਸ ਵਿੱਚ ਜ਼ਿਕਰ ਹੈ ਕਿ ਸਿੱਖ ਇਤਿਹਾਸ ਵਿੱਚ ਪਹਿਲੀ ਵਾਰ ਪਹਿਲਾ ਨਿਸ਼ਾਨ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਝੁਲਾਇਆ ਗਿਆ। ਉਸ ਸਮੇਂ ਧੰਨ ਧੰਨ ਗੁਰੂ ਅਮਰਦਾਸ ਜੀ ਗੁਰਗੱਦੀ 'ਤੇ ਬਿਰਾਜਮਾਨ ਸਨ ਤੇ ਜਦੋਂ ਉੱਥੇ ਉਹਨਾਂ ਨੇ ਬਾਉਲੀ ਸਾਹਿਬ ਦਾ ਟੱਕ ਲਾਇਆ ਤਾਂ ਪਰਮਹੰਸ ਭਾਈ ਪਾਰੋ ਜੀ, ਜਿਹੜੇ ਕਿ ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਡੱਲੇ ਦਾ ਵਸਨੀਕ ਸੀ, ਉਹਨਾਂ ਨੇ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਸੀ, ਜਿਸ ਦਾ ਭਾਵ ਸੀ ਕਿ ਇੱਥੇ ਸ਼ਾਂਤੀ ਤੇ ਅਮਨ ਹੈ। ਇਸ ਚਿੱਟੇ ਨਿਸ਼ਾਨ ਹੇਠ ਸਭ ਨੂੰ ਇਕੱਠੇ ਹੋਣਾ ਪਵੇਗਾ। ਉਸ ਸਮੇਂ ਬਾਦਸ਼ਾਹ ਅਕਬਰ ਵੀ ਉਦੋਂ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਤੀਜੇ ਪਾਤਸ਼ਾਹ ਦੇ ਦਰਸ਼ਨਾਂ ਨੂੰ ਆਇਆ ਸੀ ਤੇ ਗੁਰੂ ਦਾ ਲੰਗਰ ਛਕ ਕੇ ਗਿਆ ਸੀ। ਇਸ ਤੋਂ ਬਾਅਦ ਦੂਜੀ ਵਾਰ ਨਿਸ਼ਾਨ ਸਾਹਿਬ 1609 ਈਸਵੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਝੁਲਾਇਆ ਸੀ। ਇੱਥੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਇੱਕ ਚਿੱਟਾ ਤੇ ਇੱਕ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ ਸੀ, ਜਿਨ੍ਹਾਂ ਨੂੰ ਆਪਾਂ ਮੀਰੀ ਤੇ ਪੀਰੀ ਦੇ ਨਿਸ਼ਾਨ ਸਾਹਿਬ ਆਖਦੇ ਹਾਂ। ਅੱਜ ਵੀ ਸ੍ਰੀ ਅਕਾਲ ਤਖਤ ਦੇ ਸਾਹਮਣੇ ਦੋ ਨਿਸ਼ਾਨ ਸਾਹਿਬ ਝੂਲਦੇ ਨੇ, ਭਾਵੇਂ ਕਿ ਉਹਨਾਂ ਦੋਹਾਂ ਦੇ ਰੰਗ ਕੇਸਰੀ ਨੇ। ਇਹਨਾਂ ਵਿੱਚੋਂ ਇੱਕ ਨਿਸ਼ਾਨ ਸਾਹਿਬ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਵਾਲੀ ਸਾਈਡ ਹੈ, ਉਹ ਨੀਵਾਂ ਹੈ, ਜੋ ਕਿ ਮੀਰੀ ਦਾ ਪ੍ਰਤੀਕ ਹੈ, ਭਾਵ ਕਿ ਰਾਜਨੀਤੀ ਤੇ ਰਾਜ ਦਾ ਪ੍ਰਤੀਕ। ਦੂਜਾ ਨਿਸ਼ਾਨ ਸਾਹਿਬ ਜੋ ਕਿ ਸ੍ਰੀ ਦਰਬਾਰ ਸਾਹਿਬ ਵਾਲੀ ਸਾਈਡ ਹੈ, ਉਹ ਥੋੜ੍ਹਾ ਉੱਚਾ ਹੈ, ਜਿਹੜਾ ਕਿ ਪੀਰੀ ਦਾ ਪ੍ਰਤੀਕ ਹੈ। ਪੀਰੀ ਤੋਂ ਭਾਵ ਅਧਿਆਤਮਿਕ ਤੇ ਧਰਮ ਦਾ ਪ੍ਰਤੀਕ।
ਇਹਨਾਂ ਦੋਹਾਂ ਨਿਸ਼ਾਨਾਂ ਦਾ ਭਾਵ ਕਿ ਸਿੱਖ ਦੀ ਰਾਜਨੀਤੀ ਧਰਮ ਤੋਂ ਹੇਠਾਂ ਹੈ। ਸਿੱਖ ਦੇ ਫੈਸਲੇ ਧਰਮ ਦੇ ਆਧਾਰਿਤ ਹੋਣ ਤੇ ਸਿੱਖ ਦੀ ਰਾਜਨੀਤੀ ਧਰਮ ਦੇ ਪ੍ਰਭਾਵਤਹੀਣ ਹੋਵੇ, ਨਾ ਕਿ ਸਿੱਖ ਆਪਣੇ ਧਰਮ ਨੂੰ ਥੱਲੇ ਰੱਖ ਕੇ ਤੇ ਰਾਜਨੀਤੀ ਨੂੰ ਉੱਪਰ ਰੱਖ ਕੇ ਫੈਸਲੇ ਕਰੇ। ਤੀਜੀ ਵਾਰ ਨਿਸ਼ਾਨ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ 1699 ਈਸਵੀ ਨੂੰ ਵਿਸਾਖੀ 'ਤੇ ਝੁਲਾਇਆ ਸੀ, ਜਦ ਪੁੱਤਰਾਂ ਦੇ ਦਾਨੀ, ਸਰਬੰਸਦਾਨੀ, ਅੰਮ੍ਰਿਤ ਦੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਜਦ ਸਵਾ ਸਵਾ ਲੱਖ ਨਾਲ ਇੱਕ ਇੱਕ ਸਿੰਘ ਲੜਾਉਣ ਵਾਲਾ ਖਾਲਸਾ ਸਜਾਇਆ, ਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਤੇ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਗਿਆ। ਨਿਸ਼ਾਨ ਸਾਹਿਬ ਇੱਕ ਆਜ਼ਾਦ ਤੇ ਵੱਖਰੀ ਹੋਂਦ ਦਾ ਪ੍ਰਤੀਕ ਹੈ। ਸਿੱਖ ਮਿਸਲਾਂ ਦੇ ਵੀ ਵੱਖੋ ਵੱਖਰੇ ਨਿਸ਼ਾਨ ਸਨ। ਸਰਕਾਰ-ਏ-ਖਾਲਸਾ ਸਿੱਖ ਰਾਜ ਦਾ ਨਿਸ਼ਾਨ ਵੀ ਵੱਖਰਾ ਸੀ। ਸਿੱਖ ਇਤਿਹਾਸ ਵਿੱਚ ਜ਼ਿਕਰ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਵਿੱਚ ਭਾਈ ਆਲਮ ਸਿੰਘ ਨੂੰ ਮੁਗਲ ਫੌਜਦਾਰ ਨੇ ਲਲਕਾਰਿਆ ਤੇ ਆਖਿਆ, ਇਹ ਝੰਡਾ ਸੁੱਟ ਦੇ। ਤੇ ਭਾਈ ਆਲਮ ਸਿੰਘ ਨੇ ਨਿਡਰਤਾ ਨਾਲ ਉੱਤਰ ਦਿੱਤਾ ਕਿ ਇਹ ਝੰਡਾ ਮੇਰੀ ਇੱਜ਼ਤ ਹੈ, ਮੈਂ ਇਸ ਨੂੰ ਕਦੇ ਵੀ ਨਹੀਂ ਸੁੱਟ ਸਕਦਾ। ਭਾਈ ਆਲਮ ਸਿੰਘ ਨੇ ਕਿਹਾ ਕਿ ਮੇਰਾ ਫਰਜ਼ ਤਾਂ ਉਦੋਂ ਤੱਕ ਹੈ ਜਦੋਂ ਤੱਕ ਮੇਰੇ ਸਵਾਸ ਚੱਲਦੇ ਨੇ। ਤਾਂ ਫੌਜਦਾਰ ਕਹਿੰਦਾ, ਇਸ ਦੇ ਹੱਥ ਵੱਢ ਦਿਓ। ਤਾਂ ਭਾਈ ਆਲਮ ਜੀ ਕਹਿੰਦੇ, ਮੈਂ ਝੰਡੇ ਨੂੰ ਆਪਣੇ ਪੈਰਾਂ ਨਾਲ ਫੜ ਲਵਾਂਗਾ। ਤਾਂ ਫੌਜਦਾਰ ਨੇ ਹੁਕਮ ਦਿੱਤਾ ਕਿ ਇਸ ਦੇ ਪੈਰ ਵੱਢ ਦਿੱਤੇ ਜਾਣ। ਤਾਂ ਭਾਈ ਆਲਮ ਸਿੰਘ ਜੀ ਕਹਿੰਦੇ, ਮੈਂ ਇਸ ਨੂੰ ਦੰਦਾਂ ਨਾਲ ਫੜ ਲਵਾਂਗਾ। ਤਾਂ ਫੌਜਦਾਰ ਕਹਿੰਦੇ ਕਿ ਇਹਨਾਂ ਦਾ ਸਿਰ ਉਡਾ ਦਿੱਤਾ ਜਾਵੇ। ਤਾਂ ਭਾਈ ਆਲਮ ਸਿੰਘ ਜੀ ਕਹਿੰਦੇ, ਮੇਰਾ ਸਿਰ ਉਡਾ ਦਿਓਗੇ ਤਾਂ ਜਿਸ ਦਾ ਝੰਡਾ ਹੈ ਉਹਨੇ ਆਪੇ ਸਾਂਭ ਲੈਣਾ ਹੈ। ਕਹਿੰਦੇ ਨੇ ਕਿ ਮੁਗਲ ਫੌਜਦਾਰ ਤਲਵਾਰ ਨਾਲ ਭਾਈ ਆਲਮ ਸਿੰਘ ਦਾ ਸੀਸ ਉਡਾ ਦਿੰਦੇ ਹਨ, ਤਾਂ ਖਾਲਸਾਈ ਝੰਡੇ ਨੂੰ ਡਿੱਗਣ ਤੋਂ ਪਹਿਲਾਂ ਹੀ ਬਾਬਾ ਅਜੀਤ ਸਿੰਘ ਜੀ ਨੇ ਆ ਕੇ ਸੰਭਾਲ ਲਿਆ ਤੇ ਨਾਲ ਹੀ ਉਸ ਫੌਜਦਾਰ ਦਾ ਸਿਰ ਵੀ ਕਲਮ ਕਰ ਦਿੱਤਾ। ਇਹ ਨਿਸ਼ਾਨ ਸਾਹਿਬ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਇਹ ਨਿਸ਼ਾਨ ਸਾਹਿਬ ਕਦੇ ਵੀ ਨੀਵਾਂ ਨਾ ਹੋਵੇ। ਇੱਕ ਗੱਲ ਹੋਰ, ਦੁਨੀਆ ਭਰ ਵਿੱਚ ਹਰ ਦੇਸ਼ ਦਾ ਝੰਡਾ ਸ਼ਾਮ ਨੂੰ ਝੁਕਾ ਲਿਆ ਜਾਂਦਾ ਹੈ, ਜਾਂ ਨੀਵਾਂ ਕਰ ਦਿੱਤਾ ਜਾਂਦਾ ਹੈ। ਕਈ ਵਾਰ ਦੇਸ਼ 'ਤੇ ਆਈ ਆਫਤ ਵੇਲੇ ਵੀ ਝੰਡਾ ਨੀਵਾਂ ਕੀਤਾ ਜਾਂਦਾ ਹੈ। ਪਰ ਦੁਨੀਆ ਵਿੱਚ ਇੱਕੋ ਇੱਕ ਖਾਲਸੇ ਦਾ ਨਿਸ਼ਾਨ ਸਾਹਿਬ ਹੈ ਜੋ ਹਮੇਸ਼ਾ ਝੂਲਦੇ ਰਹਿੰਦੇ ਨੇ। ਦੁਨੀਆ ਦੇ ਹਰ ਦੇਸ਼ ਵਿੱਚ ਨਿਸ਼ਾਨ ਸਾਹਿਬ ਝੂਲ ਰਹੇ ਨੇ। ਇਸ ਨਿਸ਼ਾਨ ਸਾਹਿਬ ਨੂੰ ਉਤਾਰਨ ਅਤੇ ਝੁਕਾਉਣ ਲਈ ਕਈ ਆਏ ਤੇ ਕਈ ਚਲੇ ਗਏ, ਪਰ ਨਿਸ਼ਾਨ ਸਾਹਿਬ ਹਮੇਸ਼ਾ ਝੂਲਦਾ ਰਿਹਾ ਤੇ ਝੂਲਦਾ ਰਹਿਣਾ ਹੈ ਜਦੋਂ ਤੱਕ ਇਹ ਦੁਨੀਆ ਚੱਲ ਰਹੀ ਹੈ। ਸੋ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।